ਹੋਰ ਬਈ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਘਰ ਪਰਿਵਾਰ ਕਿੱਦਾਂ, ਸੈੱਟ ਆ? ਹੈਂ? ਚਾਹ ਪਿਆ ਦੇ, ਚਾਹ ਪੀਵਾਂਗੇ।
ਬਣਾਈ ਆ।
ਉਹ ਸਰਪੰਚ ਕਿਹੜਾ ਵੈਰੀ ਆਪਣਾ। ਤੇ ਲੱਗੇ ਆ ਬੱਚਾ ਹਰਾ ਕਰਨ ਛਤਰੀ ਵਾਸਤੇ ਕਿ ਲਾਲ ਕਰਨਾ ਇਹ? ਇਹ ਹਰਾ ਤੇ ਲਾਲ। ਮੋਟਾ ਗੈਂਕ ਆਈ ਹੋਈ ਆ। ਇੱਧਰ ਆ ਨਵੀਂ ਇੱਕ ਗੈਂਕ ਆਈ ਆ। ਚੱਕ ਦੋ ਬਈ। ਉੱਤੋਂ ਉੱਤੋਂ ਕਰਨਾ ਕਿ ਉਹ ਥੱਲਿਓਂ ਵੀ ਕਰਨਾ? ਸਹੀ ਆ। ਚਾਹ ਵੇਖੋ ਆਪਣੀ ਕੱਪ 'ਚ।
ਪਸ਼ੂਆਂ ਦਾ ਖਾਣਾ ਰਹਿਣਾ।
ਮੈਂ ਬਾਅਦ ਚੋਂ ਜਗਰਾਵਾਂ ਨੂੰ ਜਾਣਾ। ਮੋਟਾ ਚੱਲੀਏ?
ਯਾਰ ਚੱਲ ਬਸ।
ਪਰ ਤੈਨੂੰ ਭਾਲਿਆ ਮੋਟਰਸਾਈਕਲ ਨਹੀਂ ਤੁਰਦਾ ਭਰਾਵਾ ਮੁੜ ਕੇ। ਬੰਦਾ ਕੋਈ ਹਲਕਾ ਜਿਹਾ ਪੜਦਾ ਮੈਂ।
ਮੈਂ ਜਾਣਾ ਹੀ ਨਹੀਂ ਸੀ, ਮੈਂ ਪਹਿਲਾਂ ਹੀ ਕੋਕਰੀ ਜਾਣਾ।
ਕਿਹਨੇ ਕਿਹਨੇ?
ਮੈਂ, ਜੱਸਾ, ਆਹਾ।
ਮੈਂ ਤਾਂ ਨਹੀਂ ਜਾਣਾ ਸੀ।
ਕੋਕਰੀ ਬਾਲ ਲਈ ਆਪਾਂ ਕਬੂਤਰ
ਕਬੂਤਰੀਆਂ ਤਾਂ ਨਹੀਂ ਬਹਿਣੀਆਂ।
ਬਾਗ ਓਏ ਜਿੱਬਰ ਜਗਾ ਪੈਂਦੀ ਛੋਟੀ।
ਦੋ ਕਬੂਤਰ ਵੀ ਛੱਡੇ ਹੋਏ ਆ?
ਨਹੀਂ, ਦੋ ਹੀ ਛੱਡੇ। ਕਬੂਤਰ ਸਾਡੇ ਕਬੂਤਰ ਛੱਡੇ।
ਲਓ ਜੀ, ਦੋ ਕਬੂਤਰੀਆਂ ਵੀ ਛੱਡੀਆਂ ਹੋਈਆਂ।
ਆਏ ਰੰਗਣਾ ਕਿ
ਬਾਜ ਫਿਰਦਾ ਏ ਵੱਡਾ। ਆ ਜਾਂਦੀਆਂ ਦੋ ਕਬੂਤਰੀਆਂ।
ਸਰਪੰਚਾ, ਤੇਰੀ ਬਣਾਈ ਚਾਹ ਵੀ ਜਾਂਦਾ।
ਇੱਕ ਲੰਡੀ।
ਤੂੰ ਕਿਹੜੇ ਪਿੱਛੇ?
ਲਓ ਜੀ, ਕਰਦੇ ਆ ਅੱਗੇ ਸ਼ੇਅਰ ਤੁਹਾਡੇ ਨਾਲ। ਲਓ ਜੀ, ਇੱਕ ਹੋਰ ਆ ਗਿਆ ਇੱਧਰ ਝੋਟਾ ਵੱਡਾ।
ਬੱਚਾ ਫੜੇਗਾ ਹਰਾ ਘੰਟੇ ਦਾ ਟੁੱਸੇ ਦਾ। ਜੇ ਤੈਨੂੰ ਦੀ ਠੱਲ ਪਾਈ ਇਹਦੇ ਪੈਰ ਤੇ ਦਿਖਾ ਦਿੰਦਾ।
ਕਿੱਥੇ ਫੜਾਈ ਓਏ?
ਢਾਂਗੀ ਦਾ ਕਰਤਾ।
ਤੂੰ ਰੰਗੀ ਕਦੇ?
ਐਵੇਂ ਮਾਰਦੇ।
ਸ਼ਰਨਾ, ਕੀ ਕੀਤਾ ਇਹਨੇ ਕੱਲ ਤੇਰੇ ਨਾਲ?
ਅੱਧਾ ਘੰਟਾ ਗਿਆ ਬਈ ਯਾਰ।
ਹਾਂ।
ਆਇਆ ਹੀ ਨਹੀਂ ਬਾਅਦ ਇਹਦਾ ਬੰਦਾ ਨਹੀਂ ਵੇਖਿਆ। ਮੋਟੇ ਆਥੂ।
ਸ਼ਰਨਾ ਭਰਾਵਾ ਕੋਠੇ ਤੇ ਬੈਠਾ ਹੀ ਥੱਕ ਗਿਆ।
ਹੋਰ 2 ਘੰਟੇ ਹੋ ਗਏ ਮੈਨੂੰ ਬੈਠੇ ਨੂੰ, ਮੈਂ ਜਾਣਾ ਸੀ।
ਫੋਨ ਨਹੀਂ ਲਾਇਆ? ਫੋਨ ਵੀ ਇਹਦੇ ਕੋਲ ਹੈ ਨਹੀਂ।
ਫੋਨ ਹੈਗਾ ਨਹੀਂ ਯਾਰ, ਦਵਾਉਣਾ ਪੈਣਾ ਲੱਗਦਾ ਜਿਹੜੇ ਹਿਸਾਬ ਨਾਲ ਲੱਛਣ।
ਕਾਹਤੇ ਗਿਆ ਸੀ ਇਹ, ਮੋਟਰਸਾਈਕਲ ਤੇ?
ਨਾ ਨਾ, ਤੁਰ ਕੇ ਗਿਆ, ਕਹਿੰਦਾ ਮੈਂ ਦਾਣੇ ਪਾ ਕੇ ਆਉਣਾ, ਆਇਆ ਹੀ ਨਹੀਂ ਉਦੋਂ ਬਾਅਦ।
ਬਾਬਾ ਤੂੰ ਮੋਟਰਸਾਈਕਲ ਨਹੀਂ ਦੇਤਾ ਭਰਾਵਾ।
ਜਾ ਯਾਰ ਮੋਟੇ ਯਾਰ।
ਲੰਨ ਫੜਦਾ।
ਕੱਢੀ ਚੱਲ।
ਓਏ ਬਾਹਲਾ ਜਲੂਸ ਕੱਢ ਨਿਕਲਿਆ ਯਾਰ।
ਲਾਲ ਕਰਨਾ।
ਦੂਜਾ ਪੱਲਾ ਕਰਨਾ ਲਾਲ, ਢਾਂਗੀ ਤੇ ਬੰਨ੍ਹਿਆ ਕਰਨਾ ਇਹ।
ਚੰਗਾ ਬੱਚਾ ਵੇ।
ਆ ਵੇ।
ਬੈਠ ਵੀ ਮਾਰੀ। ਮੋਟੇ ਕੱਲ ਆਇਆ ਨਹੀਂ ਫਿਰ।
ਉਹ ਲਿਆਂਦਾ ਯਾਰ, ਇਹ ਫੜਿਆ ਥੋੜ੍ਹਾ। ਭਕਾਈ ਮਾਰਦਾ, ਲਿਆਂਦਾ ਇਹ ਬੱਚਾ।
ਥੋੜਾ ਦੱਸ ਤਾਂ ਦਿੰਦੇ।
ਉਹ ਯਾਰ ਮੈਂ ਘਰੇ ਗਿਆ, ਮੈਂ ਦਾਣੇ ਵੀ ਨਹੀਂ ਪਾਏ ਕੱਲ ਦੇ, ਭੁੱਖੀ ਆ ਪੁੱਤਰ, ਸ਼ੋਰ ਤੇ ਪਾਏ ਰਾਤ ਆ।
ਪੱਲਾ ਫੜ ਲੈ ਮੋਟੋ ਜੀ।
ਅੱਛਾ, ਉਹ ਮੈਂ ਗੱਲ ਕਰ ਲਈ, ਸੌਰੀ ਬਾਈ।
ਲੈ ਕੇ ਆਂਦਾ ਓਏ?
ਲੈ ਕੇ ਆਂਦੇ ਆ।
ਲਿਆਂਦਾ ਤਾਰੀ ਤੋਂ ਲਿਆਂਦਾ।
ਤਾਲੀ ਤੋਂ ਲਿਆਂਦੇ ਚੱਕ ਕੇ।
ਉਹ ਦੇਣ ਨੂੰ ਲਿਆਂਦਾ ਸੀ ਉਹ ਕਬੂਤਰੀ, ਅੱਜ ਤਾਰੀ ਨੇ ਇੱਕ ਹੋਰ ਦਿੱਤੀ ਮੈਨੂੰ, ਮੈਂ ਉਹ ਜੋੜੀ
ਭਾਵੇਂ ਜਿਹਦਾ ਨੇ ਪੁੱਠਾ ਮਾਰ ਕੰਧ ਚ ਇਹਨੂੰ।
ਤਾਂ ਐਂ ਕਾਹਤੋਂ ਰੰਗਣਾ?
ਛਤਰੀ ਤੇ
ਛਤਰੀ ਹੱਥ ਕਬੂਤਰ ਹੈ ਨਹੀਂ ਨਾ ਕੋਈ ਯਾਰ। ਉਹ ਡਾਤਾ ਇਹਨੇ ਗੰਦ ਜਿਹੇ ਨੇ।
ਜਾਂ ਤਾਂ ਗੁਲਾਬੀ ਕਰ ਦਿੰਦੇ।
ਕਾਲੇ ਬੁੱਲਾਂ ਨੇ ਡਾਤਾ ਉਹ ਵਾਲਾ ਕਬੂਤਰ।
ਮੈਂ ਥੋੜ੍ਹਾ ਉਡਾਇਆ, ਆਪ ਉੱਡਿਆ। ਲਓ ਬਈ, ਰੰਗ ਤਾਂ ਉਹ ਬੈਠਾ, ਕਰੋ ਦਰਸ਼ਨ। ਢਿੱਡ ਵੀ ਰੰਗਣਾ ਹੀ ਗਲਤੀ ਕੀਤੀ ਹੈ ਨਾ ਓਏ।
ਨਹੀਂ ਨਹੀਂ,
ਹਰਾ ਕਰ ਦੇਣਾ। ਉਹ ਬਹਿ ਗਿਆ ਬਈ, ਵੇਖੋ, ਕਰੋ ਦਰਸ਼ਨ ਉਹਦੇ।
ਪਾਣੀ ਆਦਾ।
ਆ ਪੈਰ ਫੜੀ ਮਾਰੀ।
ਆ ਤਾਂ
ਫੜੀ ਦਿਸ਼ਾ ਪੈਰ ਇਹਦੇ। ਦਿਸ਼ਾ ਕੱਛ 'ਚ ਵੀ ਲਾਉਣਾ ਓਏ?
ਹੂੰ।
ਕੱਛ 'ਚ ਵੀ ਲਾਉਣਾ ਨਾ ਲਾਲ?
ਲਾਤਾ।
ਨਹੀਂ ਲਾਇਆ ਲਾਲ ਕੇ ਲਾਤਾ?
ਨਹੀਂ, ਲਾਤਾ ਪਹਿਲਾਂ।
ਲਾਤਾ। ਹੁਣ ਇਹਨਾਂ ਨਾਲ।
ਉਧਰ ਜੋਤ ਵੀ ਆ ਗਿਆ ਕਹਿੰਦੇ ਵੀਡੀਓ।
ਲਓ ਜੀ, ਬੱਚੇ ਵੀ ਨਾਲ ਲੱਗਵੇਂ ਕਰਤੇ ਤਿਆਰ ਰੰਗ ਲਾ ਕੇ। ਉੱਤੋਂ ਵੀ ਰੰਗ ਦੇ ਤੇ ਪੂਛ ਥੱਲਿਓਂ ਵੀ ਰੰਗ ਦੇ। ਉਹ ਵੇਖਿਓ ਸ਼ੋਰ ਕਿੰਨੇ ਗੌਰ ਨਾਲ ਵੇਂਦਾ।
ਟਰੈਕਟਰ ਭੁੱਲ ਗਿਆ ਹੁਣ।
ਟਰੈਕਟਰ ਭੁੱਲ ਗਿਆ। ਉਹ ਜਿੱਦੇ ਉਹਦੇ ਆਪਾਂ ਕਬਜ਼ਾ ਲੈਣ ਗਏ ਸੀ ਨਾ, ਉੱਥੇ ਤਾਂ ਨਹੀਂ ਰਹਿ ਗਿਆ ਛੋਰਾ?
ਡਰੀ ਦੇ ਬਾਅਦ
ਮਾਰਿਆ ਇੱਥੇ ਛੱਡ ਦੇ, ਇੱਥੇ ਛੱਡ ਦੇ, ਇੱਥੇ।
ਮਾੜਾ ਜਿਹਾ ਸਕਾ ਲਾ।
ਸਕਾ ਸਕਾ ਕੇ ਛੱਡੀ ਸ਼ਰਨੇ ਫੜ ਲਾ ਓਏ।
ਇਹਨੂੰ ਫੜਾ ਦੇ ਸ਼ਰਨੇ ਨੂੰ ਮਾੜਾ ਜਿਹਾ, ਸੁੱਕ ਜੂਗੀ ਪੂਛ।
ਅੜਾ ਲੈ ਲੈ।
ਛੱਡਨੇ।
ਨਹੀਂ, ਐਵੇਂ ਲਿਬੜੀ ਜਾਣੀ।
ਤੇਰੇ ਥੱਲੇ ਨਾ ਇੱਧਰ ਉਧਰਲੇ ਬੰਨੇ ਰੋੜਾ ਲਾ।
ਇਹ ਦਿਸ਼ਾ ਰੱਤੇ ਦਾ ਕੀ ਲੱਗਦਾ ਇਹ?
ਹੂੰ।
ਇਹ ਰੱਤੇ ਦਾ ਕੀ ਲੱਗਦਾ
ਚਾਚਾ।
ਹੈ ਦਿਸ਼ਾ?
ਚਾਚੇ ਦਾ ਹੈ।
ਆਹਾ, ਅੱਛਾ, ਰੱਤੇ ਦਾ ਇਹ ਸਗਾ ਭਰਾ।
ਭਰਾ ਉਹਦਾ
ਸ਼ਰਨੇ ਸੁੱਕ ਗਿਆ ਸੀ?
ਕਹਿੰਦਾ ਇਹ।
ਦਿਖਾਈ ਮਾੜਾ ਇੱਧਰ। ਲਓ ਜੀ, ਇੱਕ ਦੀ ਹਰੀ ਪੂਛ, ਇੱਕ ਦੀ ਲਾਲ। ਫੋਨ ਕੱਢੀ, ਥੰਬਨੇਲ ਕੱਢ ਲਈਏ। ਚੌੜੀ ਕਰਾ ਕੇ ਪੂਛ ਕਢਾਈ ਥੰਬਨੇਲ ਦਾ।
ਕੀ ਕਰਨਾ?
ਥੰਬਨੇਲ ਕੱਢਣਾ।
ਫੋਟੋ।
ਹਾਂ।
ਰਾਤ ਦਾ ਰੰਗ ਕਾਲਾ ਹੋ ਗਿਆ ਹੁਣ।
ਰੰਗ ਕਾਲੇ ਹੋਣੇ ਹੀ ਆ ਹੁਣ। ਇਹਦੀ ਹਰੀ ਕੱਛ ਬਈ। ਚੱਕ ਦੇ ਕੰਮ ਨੂੰ। ਚੱਲ, ਇਹਦੀ ਹਰੀ ਪੂਛ ਸੁਕਾਈ ਜਾਂਦਾ ਸ਼ਰਨਾ।
ਮਗਰ ਦੀ ਕਰ ਲਾ।
ਹਰੀ ਲਕੀਰ ਮੇਰੀ ਹੀ ਬਣਾ ਦੀ ਵਿੱਚ। 30 ਸਕਿੰਟ ਵਾਲੀ ਵੀਡੀਓ ਵੀ ਬਣ ਰਹੀ ਹੈ ਬਈ। ਚਲੋ ਕਰਦੇ ਆ ਕਿ ਤੁਹਾਡੇ ਨਾਲ ਸ਼ੇਅਰ।
ਉਹ ਨਹੀਂ ਫੜ।
ਲਓ ਜੀ, ਇੱਕ ਦੀ ਲਾਲ ਟੋਰੀ।
ਖੋਲੇ ਮੋਟੇ ਯਾਰ।
ਉਹ ਤੋੜ ਲਾ ਯਾਰ।
ਭੈਣ ਬੜੇ ਉਹੀ ਜਿੰਨੇ।
ਮੈਂ ਤੁਹਾਨੂੰ ਦੱਸਿਆ।
ਲਾਲ ਪੂਛ ਲਾਲ ਬਗਲ ਕਰਕੇ ਚੱਲੀ ਜਾਣੀ।
ਲਓ ਜੀ, ਇਹ ਕਬੂਤਰੀ ਗਈ ਬਹਿ। ਲੰਡੀ ਬਹਿ ਗਈ ਓਏ।
ਸਾਡੇ ਉੱਤੋਂ ਦੀ ਮਾੜਾ ਜਿਹਾ ਕਰ ਦੇ।
ਲੰਡੀ ਨੇ ਵੜ ਜਾਣਾ। ਲੰਡੀ ਠੰਡੀ ਬਹੁਤ ਆ।
ਫੜੋ ਨਿੱਕੇ, ਫੜੀ।
ਲਓ ਜੀ,
ਆਪਾਂ ਆ ਯਾਰ, ਤੈਨੂੰ ਪਤਾ ਹੀ ਆ
ਲਓ ਜੀ, ਲੰਡੀ ਗਈ ਬਹਿ।
ਇੱਕ ਬੱਚੇ ਦੇ ਹਰੀ ਬਗਲ ਲਾਲ।
ਇੱਧਰ ਜਿਹੜਾ ਆਪਣਾ ਕਬੂਤਰ ਰੰਗ ਲਾਇਆ, ਛੱਡਣਾ ਬਾਈ ਆਪਾਂ, ਇਹਦਾ ਛੱਡਿਆ ਹੀ ਨਹੀਂ ਅੱਜ। ਚਲੋ ਕਰਦੇ ਆ ਕਿ ਤੁਹਾਡੇ ਨਾਲ ਸ਼ੇਅਰ। ਲਓ ਜੀ, ਇੱਕ ਰੱਤੇ ਦੀ ਹਰੀ ਕੱਛ ਹੈ।
ਬੱਚੇ ਇਹ ਬੈਠੇ ਨਹੀਂ ਪਤਾ ਧੁੱਪੇ ਇਹਨਾਂ ਨੂੰ।
ਧੁੱਪੇ ਨਹੀਂ ਬੈਠਾ ਜਾਂਦਾ, ਬੱਚੇ ਆ ਜੇ। ਉਹ ਸ਼ਰਨੇ
ਓਏ ਆਹੀ ਚੱਕਣੀ ਨਾ।
ਤਾਂ ਵਾਲੀ ਖੁੱਲਣੀ, ਤਾਂ ਵਾਲੀ ਵੀ ਖੁੱਲਣੀ ਹਜੇ।
ਓਏ,
ਅੱਛਾ।
ਸ਼ਰਨੇ, ਡੱਬਾ ਬੱਚਾ ਲਿਆਈ ਓਏ।
ਬਸ ਕਰ।
ਇੱਕ ਬੱਚਾ ਉਹਨੂੰ ਦੇ ਦਿੰਦੇ ਯਾਰ, ਛੋਰ ਨੂੰ, ਸਾਫ ਚਿੱਟਾ ਉਹਨੂੰ ਦੇ ਦਈਏ ਯਾਰ। ਬਹੁਤ ਦਿਨ ਹੋ ਗਏ ਉਹਨੂੰ ਕਹਿੰਦੇ ਨੂੰ ਯਾਰ।
ਬਹੁਤ ਆ ਸਰਪੰਚ ਆਏ।
ਬਥੇਰੀ ਆ।
ਹੁਣ ਨੀਵੀਂ ਕਰ ਲਾ, ਆ ਬੱਚਾ ਤਾਂ ਪਾ ਦੇ ਉੱਤੇ।
ਸਰਪੰਚ ਨੇ ਛਾਲ ਮਾਰ ਕੇ ਬਾਹਰ ਦੇਣਾ।
ਹੋਰ ਵੀ ਰਹਿੰਦਾ ਕਿ ਬਸ ਓਏ?
ਬਾਕੀ ਛੋਟੇ ਆ।
ਬਾਕੀ ਛੋਟੇ ਆ। ਆ ਫਿਰਦੀ ਕਬੂਤਰੀ ਪਈ ਆਪਣੀ। ਲਓ ਜੀ, ਇੱਕ ਨਵਾਂ ਪ੍ਰੋਜੈਕਟ ਤਿਆਰ ਕੀਤਾ, ਵੇਖੋ ਕਾਮਯਾਬ ਹੁੰਦਾ ਕਿ ਫੇਲ ਹੀ ਹੁੰਦਾ।
ਉਹ ਜਿਹੜਾ ਪਚਕਾਰੀ ਵਾਲਾ ਨਹੀਂ, ਦੂਜਾ ਨਹੀਂ ਹੁੰਦਾ ਜਿਹੜਾ ਸਿਲੀਕੋਨ ਵਾਲਾ, ਲੱਕੜ ਵਾਲੇ ਕੋਲ, ਉਹ ਆ।
ਨਵਾਂ ਪ੍ਰੋਜੈਕਟ ਲੱਗਦਾ, ਜਿਹੜੇ ਹੁਣ ਗੰਢ ਨਹੀਂ ਖੁੱਲਦੀ ਤਾਂ ਪ੍ਰੋਜੈਕਟ ਫੇਲ ਹੀ ਹੋਊਗਾ ਸਾਰਾ, ਹਨਾ ਸ਼ਰਨੇ?
ਔਰ ਸਰੰਜ ਵਾਲਾ ਤਾਂ ਹੈਗਾ ਹੀ ਹੈਗਾ, ਸਰੰਜ ਲੈ ਆਵਾਂਗੇ, ਉਹ ਕਿਹੜਾ ਇੱਥੇ ਪਈਆਂ ਵਾਧੂ।
ਮਾਲ ਵੀ ਆਪਣਾ ਆਈ ਜਾਂਦਾ ਵਿੱਚ, ਬੱਚੇ ਬੈਠੇ ਢਾਂਗੀ।
ਮਾਲ ਪਤਾ ਨੀ ਕਿੱਦਾਂ ਮਾਲ।
ਲਓ ਜੀ, ਚੱਲ ਪਿਆ ਪ੍ਰੋਜੈਕਟ। ਲਾ ਕੋਈ ਨਾ ਕੋਈ ਬੱਚਾ ਕਿ ਨਹੀਂ?
ਬੱਚਾ ਅੰਦਰੋਂ ਚੱਕ ਲਿਆ।
ਕਿਹੜਾ?
ਉਹ ਨਿੱਕਾ ਸਾਲਿਆ ਭੁੱਲ ਲੱਗੇ ਆ। ਨਹੀਂ ਨਹੀਂ, ਕੌਣ ਹੁੰਦਾ ਫੜ।
ਪਾ ਕੇ ਲਿਆ ਪਾਣੀ।
ਉਹ ਪਾਣੀ ਦਿੱਤਾ ਉਹਨਾਂ ਨੂੰ, ਏਦਾਂ ਜੋ ਲਾ ਲੈ ਇੱਕ ਅੱਧਾ।
ਰੱਤਿਆਂ ਦੀਆਂ ਕਾ ਟੈਂਕੀਆਂ ਫੁੱਲ ਜਿਹੜੇ ਬਾਲੇ ਉੱਡਦੇ ਉੱਡ ਪਏ। ਲਾ ਸ਼ਰਨੇ ਰੱਤਾ ਲਾ, ਲਾ ਲਾਲ ਜੀ ਨੇ ਸ਼ਰਨੇ। ਲਓ ਬਈ, ਪ੍ਰੋਜੈਕਟ ਵੇਖੋ ਕਿਵੇਂ ਹੁੰਦਾ ਤਿਆਰ ਕਿ ਨਹੀਂ।
ਇਹ ਵੱਡੀ ਵਾਲੀ ਆ ਮੈਂ। ਪਾਣੀ ਥੋੜਾ ਸੀ
ਅੱਧਾ ਕੁ ਕਾਮਯਾਬ ਆ ਪ੍ਰੋਜੈਕਟ, ਅੱਧਾ ਕੁ ਨਹੀਂ ਕਾਮਯਾਬ।
ਪਾਣੀ ਥੋੜਾ। ਨਹੀਂ ਠੀਕ ਆ, ਪਾਣੀ ਥੋੜਾ ਥੋੜਾ ਪਾ ਕੇ ਦੇ ਦਿਆ ਕਰਾਂਗੇ। ਸਹੀ ਆ।
ਅੱਧਾ ਕਾਮਯਾਬ ਆ, ਅੱਧਾ ਕੁ ਨਹੀਂ ਕਾਮਯਾਬ।
ਗਿੱਲੀ ਕਰਕੇ ਨਾ ਰਹਿ ਜਾਂਦੀ ਆ ਫਿਰ।
ਆਏਂ ਦਾ ਬੱਚਿਆਂ ਦਾ ਪੋਟਾ ਹੀ ਪਾਣੀ ਨਾਲ ਭਰਨਾ ਬਾਹਲਾ।
ਜਾਂ ਮਗਰੋਂ ਹਿਲਾ ਕੇ ਨਾ ਨਾ ਰਹਿਣ ਦੇ ਓਏ।
ਹਾਂ।
ਬੱਚਾ ਦਾ ਕਰਤਾ ਪੋਟਾ।
ਸਹੀ ਆ।
ਸਹੀ ਹੈ ਜੁਗਾੜ।
ਸਰੋਂ ਬਹੁਤ ਲੰਘ ਕਾਮਯਾਬ ਆ, ਦੋ ਕੁ ਵਾਰੀ ਟਰਾਈ ਲਾਉਣੀ ਪੈਂਦੀ ਆ। ਵੇਖੀ ਮਾਰਦਾ ਜ਼ੋਰ ਓਏ ਸਤਰੰਗਾ। ਚੱਲ ਪਿਆ, ਚੱਲ ਪਿਆ ਜੀ, ਪ੍ਰੋਜੈਕਟ ਪੂਰਾ ਕਾਮਯਾਬ ਆ। ਬੇਫਿਕਰ ਹੋ ਜਾਓ, ਧੱਕ ਪਈ ਆ ਰਹੀ ਆ ਪੂਰੀ।
ਬਸ ਸਹੀ ਆ।
ਜਾਂਦੀ ਸਰੋਂ ਪੰਜਾਂ ਦੀ ਘਮੀਰੀਆਂ ਨੂੰ।
20 ਦਿਨਾਂ ਚ ਬੱਚੇ।
ਬਸ ਹੋ ਗਏ ਓਏ। ਲਓ ਜੀ, ਵਲੌਗ ਦੀ ਹੋ ਗਈ ਐਂਡਿੰਗ ਤੇ ਹੁਣ ਚੱਲਦੇ ਆਪਾਂ ਘਰ ਨੂੰ।
ਸਰੋਂ ਦੇ ਕਣ ਕਰ ਲਾ ਕੇ ਰੱਖਾਂਗੇ ਇਹਨਾਂ ਨੂੰ।
ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਲਾਈਕ ਤੇ ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਣਾ।
ਮੈਂ ਬਹੁਤ ਪਾਈ।